ਵਿੱਚ ਸਾਡੇ ਵਾਲਾ ਵੀ ਪਹੁੰਚਦਾ ਸਮਾਂ ਬਹੁਤ ਘੱਟ ਹੈ ਗੱਲਬਾਤ ਦੀ ਕਰਾਂਗੇ ਜਦੋਂ ਦਿੱਲੀ ਦੀ ਬਰੋਂਹਾ ਧਰਨਾ ਲੱਗਦਾ ਹੈ ਤਾਂ ਇੱਕ ਮੀਟਿੰਗ ਹੁੰਦੀ ਹੈ ਚੰਡੀਗੜ੍ਹ 34 35 ਸੈਕਟਰ ਦੇ ਵਿੱਚ ਕਿਸਾਨ ਭਵਨ ਹੈ ਉੱਥੇ ਉਹ ਬੰਦੇ ਚਿੰਤਤ ਹੁੰਦੇ ਆ ਜਿਨ੍ਹਾਂ ਨੂੰ ਇਹ ਲੱਗਦਾ ਹੈ ਕਿ ਹੁਣ ਸਾਡੇ ਹੱਥੋਂ ਵਰਦਾਨਗੀਆਂ ਤੇ ਕੁਰਸੀਆਂ ਚਲੇ ਜਾਣੀਆਂ ਉੱਥੇ ਬੁਲਾਇਆ ਕਿੰਨਾ ਨੂੰ ਜਾਂਦਾ ਹੈ ਸਿੰਗਰਾਂ ਨੂੰ ਤੇ ਐਕਟਰਾਂ ਨੂੰ ਤੇ ਉਹਦੇ ਵਿੱਚ ਸਾਡੇ ਵਾਲਾ ਵੀ ਪਹੁੰਚਦਾ ਹੈ ਬਾਈ ਦੀਪ ਸਿੰਘ ਸਿੱਧੂ ਤੇ ਉੱਥੇ ਇੱਕ ਫੈਸਲਾ ਲਿਆ ਜਾਂਦਾ ਤੁਸੀਂ ਭਲੀਪਾਤ ਜਾਣਦੇ ਹੋ ਕਿ ਅੱਜ ਤੋਂ ਬਾਅਦ ਜਿਹੜੇ ਫੈਸਲੇ ਜਾਂ ਜਿਹੜੀ ਸਟੇਜ ਦੀ ਕਾਰਵਾਈ ਹੋਊਗੀ ਉਹ ਕਿਸਾਨ ਜਥੇਬੰਦੀਆਂ ਲਿਆ ਕਰਨਗੀਆਂ ਤੇ ਤੁਸੀਂ ਸਿਰਫ ਸਾਡਾ ਸਾਥ ਦੇਣਾ ਸਾਰੇ ਮੰਨ ਜਾਂਦੇ ਆ ਪਰ ਬਾਈ ਦੀਪ ਉਹ ਗੱਲ ਕਹਿੰਦਾ ਫੈਸਲੇ ਤੁਸੀਂ ਵੀ ਗਲਤ ਕਰ ਸਕਦੇ ਹੋ ਜ਼ਰੂਰੀ ਨਹੀਂ ਕਿ ਤੁਹਾਡੇ ਤੋਂ ਵੀ ਸਹੀ ਹੋਣਗੇ। ਬਾਈ ਕਹਿੰਦਾ ਵੀ ਤੁਹਾਡੀ ਲੜਾਈ ਤਾਂ ਐਮ ਐਸ ਪੀ ਤੱਕ ਦੀ ਐ ਤੇ ਸਾਡੀ ਐ ਹੋਂਦ ਦੀ ਸਾਡੀ ਐ ਖੁਦਮੁਖਤਿਆਰੀ ਦੀ ਤੇ ਸਾਡੀ ਲੜਾਈ ਐ ਸਾਡੇ ਪੰਜਾਬ ਦੇਸ਼ ਦੀ ਖਾਲਸਾ ਰਾਜ ਦੀ ਜੇ ਮੈਂ ਖੁੱਲ ਕੇ ਗੱਲ ਕਰਾਂ ਖਾਲਿਸਤਾਨ ਦੀ ਦੇ ਬਾਈ ਦੇ ਬੋਲ ਸੀ ਇਹ ਦੂਜਿਆਂ ਨੂੰ ਪੁੱਛ ਲੋ ਮੈਨੂੰ ਨਹੀਂ ਪਰਵਾਹ ਦਾਡੇ ਫੈਸਲੇ ਜਿਹੜੇ ਫੈਸਲੇ ਹੋਣਗੇ ਉਹ ਖੁੱਲੇ ਅਸਮਾਨ ਜਿਹੜੇ ਫੈਸਲੇ ਹੋਣਗੇ ਉਹ ਖੁੱਲੇ ਅਸਮਾਨ ਤੇ ਸੰਗਤ ਦੇ ਵਿਚਾਰੇ ਹੋਣਗੇ ਜਿਹੜੇ ਸੰਗਤ ਨੂੰ ਮਨਜ਼ੂਰ ਹੋਣਗੇ ਤੇ ਗੁਰੂ ਸਾਹਿਬ ਦੀ ਪ੍ਰਵਾਨਗੀ ਦੇ ਨਾਲ ਹੋਣਗੇ ਫੈਸਲੇ ਉਹੀ ਲਏ ਜਾਣਗੇ ਹੁਣ ਗੱਲ ਕਰਦੇ ਆ ਸਮਾਪਉ ਘਾਟਾ ਖੁਦਮਖਤਿਆਰੀ ਦੀ ਤੇ ਹੋਂ ਦੀ ਲੜਾਈ ਦੀ ਸਾਡੀ ਹੋਂ ਦੀ ਲੜਾਈ ਹੈ ਕੀ ਜੇ ਅਸੀਂ ਖਾਲਸਾ ਰਾਜ ਦੀ ਗੱਲ ਕਰਦੇ ਆਂ ਤੇ ਸਾਡਾ ਬਹੁਤ ਵੱਡਾ ਦੁਖਾਂਤ ਰਿਹਾ ਵੀ ਜਿੰਨਾ ਸਾਡੇ ਵਾਂਗੂ ਪੱਗਾ ਬੰਨੀਆਂ ਉਹ ਹੀ ਸਾਨੂੰ ਕਹਿੰਦੇ ਆ ਵੀ ਤੁਸੀਂ ਗੁਲਾਮ ਕਿੱਥੇ ਹੋ ਸਾਨੂੰ ਦੱਸੋ ਮੈਂ ਅੱਜ ਤੁਹਾਨੂੰ ਕਹਿਣਾ ਚਾਹੁੰਦਾ ਜੇ ਤੁਸੀਂ ਗੁਲਾਮ ਨਾ ਹੁੰਦੇ ਇੱਥੇ ਕਾਲ ਤੱਕ ਸਾਹਬ ਦੀ ਬਿਆਦਬੀ ਦੀ ਫੋਟੋ ਨਹੀਂ ਲੱਗੀ ਹੁੰਨੀ ਤੇ ਇੱਥੇ ਨੈਵਰ ਫੋਰਗੇਟ 1984 ਜਾਂ ਇਨਸਾਫ ਨਹੀਂ ਲਿਖਿਆ ਹੋਣਾ ਸੀ ਕਿਉਂ ਜੇ ਤੁਹਾਡਾ ਰਾਜ ਹੁੰਦਾ ਤੁਹਾਡੇ ਤਖਤਾਂ ਤੇ ਉਹਨਾਂ ਚੜਨ ਦੀ ਕੋਸ਼ਿਸ਼ ਵੀ ਨਹੀਂ ਕਰਨੀ ਸੀ ਉਹਨਾਂ ਦੀ ਹਿੰਮਤ ਵੀ ਨਹੀਂ ਪੈਣੀ ਤੁਸੀਂ ਉਹਨਾਂ ਦੇ ਵੰਸ਼ਜ ਐ ਜਦੋਂ ਅਬਦਾਲੀ ਲੁੱਟ ਪੁੱਟ ਰਿਹਾ ਤੇ ਉਹ ਬਾਅਦ ਦੇ ਵਿੱਚ ਰਾਜੀਨਾਮੇ ਦੀ ਕਾਪੀ ਵੀ ਭੇਜਦਾ ਵੀ ਭਾਈ ਸਿੰਘਾਂ ਨੂੰ ਕਹੋ ਵੀ ਮੇਰਾ ਰਾਜੀਨਾਮਾ ਕਰ ਲੈਣਾ ਤੁਸੀਂ ਸਾਰੇ ਭਲੀ ਭੰਤ ਜਾਣਦੇ ਹੋ ਤੇ ਸਿੰਘ ਅੱਗੋਂ ਪਤਾ ਕੀ ਕਹਿੰਦੇ ਆ ਲਾਸ਼ਾਂ ਦੇ ਢੇਰ ਤੇ ਰਾਜੀਨਾਮਿਆਂ ਦੀ ਗੱਲ ਨਹੀਂ ਹੁੰਦੀ ਗੱਲ ਆਊਗੀ ਰੜੇ ਮੈਦਾਨ ਦੇ ਵਿੱਚ ਜੰਗੇ ਮੈਦਾਨ ਦੇ ਵਿੱਚ ਤੈਨੂੰ ਉੱਥੇ ਨਿਤਰਾਂਗੇ ਅੱਛਾ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਆ ਜੇ ਸਾਨੂੰ ਰਾਜ ਦੀ ਲੋੜ ਨਾ ਹੋਵੇ ਇੱਕ ਦੋਰਾ ਅਸੀਂ ਰੋਜ਼ ਪੜ੍ਹਦੇ ਆਂ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ ਖਵਾਰ ਹੋਏ ਸਭ ਮਿਲਾਂਗੇ ਬੱਚੇ ਸ਼ਰਣ ਜੋ ਹੋਏ ਸ੍ਰੀ ਮੁਖਵਾਕ ਪੜਿਓ ਗਰੀਬ ਨਵਾਜ਼ ਸ਼ਾਸਤਰਣ ਕੇ ਅਧੀਨ ਹੈ ਰਾਜ ਰਾਜ ਬਿਨਾ ਨਾ ਧਰਮ ਚਲੇ ਹੈ ਧਰਮ ਬਿਨਾ ਸਭ ਦੇਲੇ ਮਲੇ ਹੈ ਸਾਨੂੰ ਰਾਜ ਦੀ ਲੋੜ ਨਾ ਹੁੰਦੀ ਤੇ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਿਆਦਬੀ ਦੇ ਵਾਸਤੇ ਮੋਰਚੇ ਨਾ ਲਾਉਣੇ ਪੈਂਦੇ ਗੁਰਜੀਤ ਸਿੰਘ ਫੌਜੀ ਸਮਾਣੇ ਟਾਵਰ ਤੇ 505 ਦਿਨ ਹੋ ਗਏ ਬੈਠਾ ਜੇ ਸਾਡਾ ਰਾਜ ਹੁੰਦਾ ਪਹਿਲੀ ਗੱਲ ਤਾਂ ਸਾਡੇ ਘਰੇ ਆ ਕੇ ਸਾਡੇ ਪਿਓ ਦੀ ਦਾੜ੍ਹੀ ਨੂੰ ਕੋਈ ਹੱਥ ਪਾ ਜੇ ਕਿਸੇ ਦੀ ਏਡੀ ਔਕਾਤ ਨਹੀਂ ਹੁੰਨੀ ਤੇ ਜੇ ਅੱਜ ਇਹ ਗੱਲਾਂ ਹੋ ਰਹੀਆਂ ਤੇ ਮੈਨੂੰ ਲੱਗਦਾ ਮaaf ਕਰਿਓ ਹੱਥ ਜੋੜ ਕੇ ਮਾਫੀ ਪਹਿਲਾਂ ਹੀ ਮੰਗ ਲਾ ਤੁਸੀਂ ਸਾਰੇ ਸਿਆਣੇ ਸਾਡਾ ਹੀ ਦੁਖਾਂਤ ਹੈ ਕਹਿੰਦੇ ਆ ਨਾ ਜਦੋਂ ਦੀਪ ਬਾਈ ਵਰਗੇ ਦੀਪ ਜਗਣ ਦੀ ਕੋਸ਼ਿਸ਼ ਕਰਦੇ ਆ ਜਗ ਪੈਂਦੇ ਆ ਨਾ ਤੇ ਤੁਹਾਡੇ ਵਰਗੇ ਜਿਹੜੇ ਵੀਰ ਵਿੱਚ ਬੈਠੇ ਆ ਸਾਥ ਦਿੰਦੇ ਆ ਪਰ ਜਿਨ੍ਹਾਂ ਨੂੰ ਦੀਪ ਬਾਈ ਨਹੀਂ ਚੰਗਾ ਲੱਗਿਆ ਉਹੀ ਉਹ ਦੀਪ ਨੂੰ ਫੂਕਾ ਮਾਰ ਕੇ ਬੁਝਾਉਣ ਦੀ ਕੋਸ਼ਿਸ਼ ਕਰਦੇ ਆ ਤੇ ਦੀਪ ਬੁਝ ਜਾਂਦਾ ਪਰ ਉਹ ਭੁੱਲ ਜਾਂਦੇ ਆ ਇੱਕ ਦੀਪ ਬੁਝਣ ਤੋਂ ਬਾਅਦ ਲੱਖਾਂ ਦੀਪ ਜਗ ਦੇ ਛੱਡ ਜਾਂਦਾ ਪਿੱਛੇ ਮੈਂ ਤੁਹਾਡੇ ਤੋਂ ਬਹੁਤਾ ਸਿਆਣਾ ਨਹੀਂ ਪਰ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਨਾ ਅਸੀਂ ਕਿਤੇ ਇਹ ਨਾ ਹੋਵੇ ਕੀ ਢੜੇ ਬੰਦੀਆਂ ਅੱਛਾ ਇੱਕ ਗੱਲ ਸਟੇਜ ਤੋਂ ਹੁਣੇ ਮੈਂ ਸੁਣ ਰਿਹਾ ਸੀ ਕਹਿੰਦੇ ਵੀ ਬਾਈ ਦੇ ਵਿੱਚ ਨਿਮਰਤਾ ਬਹੁਤ ਸੀ ਇਹ ਸੱਚ ਗੱਲ ਹੈ ਬਾਈ ਬਹੁਤ ਨਿਮਰ ਸੁਭਾਅ ਦਾ ਸੀ ਹਰੇਕ ਨੂੰ ਗੱਲ ਲਾਉਂਦਾ ਸੀ ਤਾਂ ਹਰੇਕ ਬਾਈ ਨੂੰ ਵੀ ਗੱਲ ਲਾਉਂਦਾ ਸੀ ਪਰ ਅਸੀਂ ਮੈਂ ਆਪ ਦੀ ਗੱਲ ਕਰਦਾ ਅੰਦਰ ਝਾਤ ਮਾਰ ਕੇ ਦੇਖੀਏ ਢੜੇ ਬੰਦੀਆਂ ਦੇਖ ਕੇ ਅਸੀਂ ਫਤੇ ਬੁਲਾਉਨੇ ਆ ਨਹੀਂ ਤਾਂ ਗੁਰੂ ਦੀ ਫਤੇ ਬੁਲਾਉਣੀ ਵੀ ਅਸੀਂ ਫਰਜ਼ ਸਮਝਦੇ ਆ ਵੀ ਕਿੰਨੂੰ ਫਤੇ ਬੁਲਾਉਣੀ ਕਿੰਨੂੰ ਨਹੀਂ ਬੁਲਾਉਣੀ ਨਾ ਤੀਰਾ ਨਾ ਤਲਵਾਰਾਂ ਤੋਂ ਸਿੱਖ ਕੌਮ ਡਰੇ ਗੱਤਾਰਾਂ ਤੋਂ ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ ਡਰ ਲੱਗਦਾ ਆਪਣੇ ਯਾਰਾਂ ਤੋਂ ਅਸੀਂ ਹੁਣ ਰਾਜ ਕਿਹੜੇ ਦੀ ਗੱਲ ਕਰਦੇ ਆ ਸਾਨੂੰ ਪਹਿਲਾਂ ਤਾਂ ਮaaf ਕਰਿਓ ਸਮਝਾਉਣਾ ਪੈਣਾ ਵੀ ਸਾਡਾ ਖਾਲਸਾ ਰਾਜ ਹੈ ਕੀ ਸੀ ਤੇ ਹੈ ਕੀ ਤੇ ਅਸੀਂ ਚਾਹੁੰਨੇ ਕੀ ਆਂ ਦਰਸਲ ਸਾਡਾ ਜਿਹੜਾ ਦੁਸ਼ਮਣ ਹੈ ਉਹ ਕਰੈਕਟਰ ਅਸੈਸੀਨੇਸ਼ਨ ਤੇ ਖਾਲਿਸਤਾਨ ਦੀ ਗੱਲ ਲੋਕਾਂ ਨੂੰ ਜਿਸ ਬਾਬਤ ਦੱਸਦਾ ਉਹ ਕਾਮਯਾਬ ਹੈ ਪਰ ਅਸੀਂ ਕਾਮਯਾਬ ਨਹੀਂ ਵੀ ਸਾਨੂੰ ਖਾਲਸਾ ਰਾਜ ਕਿੱਦਾਂ ਦਾ ਚਾਹੀਦਾ ਸਾਨੂੰ ਖਾਲਸਾ ਰਾਜ ਚਾਹੀਦਾ ਬਾਬਾ ਬੰਦਾ ਸਿੰਘ ਬਹਾਦਰ ਦਾ ਸਾਨੂੰ ਖਾਲਸਾ ਰਾਜ ਚਾਹੀਦਾ ਮਹਾਰਾਜਾ ਰਣਜੀਤ ਸਿੰਘ ਦਾ ਸਾਨੂੰ ਖਾਲਸਾ ਰਾਜ ਚਾਹੀਦਾ ਜਦੋਂ ਮਿਚਣੀ ਦੇ ਪਠਾਣ ਬ੍ਰਾਹਮਣਾਂ ਦੀ ਕੁੜੀ ਨੂੰ ਚੱਕ ਕੇ ਲੈ ਜਾਂਦੇ ਆ ਤੇ ਹਰੀ ਸਿੰਘ ਨਲੂਆ ਜਾ ਕੇ ਛੜਾ ਕੇ ਲਿਆਉਂਦਾ ਤੇ ਬੀਬੀ ਸ਼ਰਨ ਘਰ ਹੁੰਦੀ ਤੇ ਬ੍ਰਾਹਮਣ ਮੁੱਕਰ ਜਾਂਦੇ ਅਸੀਂ ਕੁੜੀ ਲੈ ਕੇ ਨਹੀਂ ਜਾਣੀ ਸਾਨੂੰ ਖਾਲਸਾ ਰਾਜ ਉਹ ਚਾਹੀਦਾ ਹੈ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾ ਵਾਲਿਆ ਕੋਲੇ ਤੁਸੀਂ ਸੁਣਿਆ ਹੋਣਾ ਨਾ ਵੀ ਕੋਈ ਹਿੰਦੂ ਵੀਰ ਆਇਆ ਵੀ ਮੇਰੀ ਕੋਈ ਧੀ ਨੂੰ ਚਾੱਕ ਕੇ ਲੈ ਗਿਆ ਤੇ ਸੰਤਾਂ ਨੇ ਕਿਹਾ ਵੀ ਭਾਈ ਦੋਸ਼ ਤੇਰਾ ਤੇ ਧੀ ਦਾ ਨਹੀਂ ਹੋਣਾ ਚਾਹੀਦਾ ਧੀ ਤੇਰੇ ਕਰੇ ਪਹੁੰਚੂਗੀ ਤੇ ਤੁਸੀਂ ਸਾਰੇ ਭਲੀ ਭਾਂ ਜਾਣਦੇ ਹੋ ਧੀ ਕਰੇ ਪਹੁੰਚੀ ਵੀ ਚਾਹੇ ਉਹ ਆਪਣੀ ਸੀ ਚਾਹੇ ਬਗਾਨਿਆਂ ਦੀ ਅਸੀਂ ਹਰੇਕ ਨੂੰ ਗੱਲ ਆਇਆ ਮੰਨਦੇ ਹਾਂ ਦੇਵਕੀ ਦਾਸ ਬ੍ਰਾਹਮਣ ਦੀ ਕੁੜੀ ਨੂੰ ਜਵਾਰ ਖਾਨ ਚੁੱਕ ਕੇ ਲੈ ਜਾਂਦਾ ਤੇ ਸਹਿਬਜ਼ਾਦਾ ਅਜੀਤ ਸਿੰਘ ਜਾ ਕੇ ਉਹਦਾ ਸੀਸ ਧੜ ਤੋਂ ਅਟ ਕਰ ਦਿੰਦੇ ਆ ਤੇ ਕੁੜੀ ਨੂੰ ਛੁਡਾ ਕੇ ਬ੍ਰਾਹਮਣਾਂ ਨੂੰ ਲਿਆ ਕੇ ਦਿੰਦੇ ਆ ਸਾਨੂੰ ਰਾਜੇ ਚਾਹੀਦਾ ਸਾਡਾ ਰਾਜ ਆਇਆ ਅਸੀਂ ਮਸੀਤਾਂ ਦੇ ਵੀ ਸੋਨਾ ਲਵਾਇਆ ਸਾਡਾ ਰਾਜ ਆਇਆ ਅਸੀਂ ਮੰਦਿਰਾਂ ਤੇ ਵੀ ਸੋਨਾ ਲਵਾਇਆ ਪਰ ਸਾਡਾ ਰਾਜ ਜਦੋਂ ਸੀਗਾ ਅਸੀਂ ਆਪਦੇ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਨੂੰ ਸੋਨੇ ਚ ਮੜ ਦਿੱਤਾ ਜਦੋਂ ਇਹਨਾਂ ਦਾ ਰਾਜ ਆਇਆ ਇਹਨਾਂ ਨੇ ਤੁਹਾਡੇ ਕੋਲੋਂ ਸੋਨੇ ਦਾ ਹਿਸਾਬ ਮੰਗਿਆ ਤੁਹਾਨੂੰ ਸ਼ਾਇਦ ਪਤਾ ਨਹੀਂ ਹੋਣਾ ਇਹ ਰਾਜ ਹੁੰਦਾ ਤੇ ਜੇ ਤੁਹਾਡੇ ਕੋਲੇ ਰਾਜ ਹੋਵੇ ਤੇ ਮੈਨੂੰ ਇੱਕ ਗੱਲ ਦੱਸਿਓ ਸਾਰੇ ਜਣੇ ਜੇ ਤੁਹਾਡਾ ਆਬਦਾਰਾਜ ਹੋਵੇ ਤੇ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੀ ਬੇਦਵੀਆਂ ਦੇ ਵਾਸਤੇ ਧਰਨੇ ਲਾਉਣ ਦੀ ਲੋੜ ਹੈ ਜੇ ਤੁਹਾਡਾ ਰਾਜ ਹੋਵੇ ਤੇ ਦੀਪ ਬਾਈ ਦੀ ਵਰਸੀ ਮਨਾਉਣੀ ਪੈਣੀ ਸੀ ਜੇ ਤੁਹਾਡਾ ਰਾਜ ਹੋਵੇ ਤੇ ਡਿਬਰੂਗੜ੍ਹ ਵਾਲੇ ਜੇਲ੍ਹ ਚ ਕਿਉਂ ਬੈਠੇ ਆ ਜੇ ਤੁਹਾਡਾ ਰਾਜ ਹੋਵੇ ਜੇ ਤੁਸੀਂ ਗੁਲਾਮ ਨਾ ਹੋਵੋ ਤਾਂ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾ ਵਾਲਿਆਂ ਦੀ ਫੋਟੋ ਲਾਉਣ ਤੇ ਤੁਹਾਡੇ ਦੇ ਪਰਚੇ ਕਿਉਂ ਹੋ ਜਾਣਾਂ ਇਹ ਗੱਲ ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਸਾਰਿਆਂ ਨੂੰ ਵਿਚਾਰਨੀਆ ਚਾਹੀਦੀਆਂ ਇੱਕੋ ਗੱਲ ਕਹਿ ਕੇ ਲਾਸਟ ਤੁਹਾਡੇ ਤੋਂ ਮਾਫੀ ਚਾਉਣਾ ਸਮਾਂ ਇਜਾਜ਼ਤ ਨਹੀਂ ਦਿੰਦਾ ਅੱਜ ਤੋਂ ਬਾਅਦ ਖੁਦ ਮੁਖਤਿਆਰੀ ਦੀ ਗੱਲ ਖੁੱਲ੍ਹ ਕੇ ਕਰ ਲਈਏ ਨਹੀਂ ਤਾਂ ਮੈਨੂੰ ਲੱਗਦਾ ਗੱਲ ਕੀ ਕਰ ਲਈਏ ਲੈ ਲਈਏ ਨਹੀਂ ਮੈਨੂੰ ਲੱਗਦਾ ਸਮਾਂ ਬਹੁਤਾ ਦੂਰ ਨਹੀਂ ਵੀ ਘਰਾਂ ਜਾ ਕੇ ਆਪਣੇ ਮੂੰਹ ਤੇ ਚਪੇੜਾ ਮਾਰਿਆ ਕਰਨੀਆਂ ਇਹਨਾਂ ਨੇ ਇੱਥੇ ਆਪ ਸਾਬ ਸੰਗਤਾਂ ਜਾਣਦੇ ਹੋ ਕਿ ਪਹੁੰਚਣ ਦਾ ਮੁੱਖ ਮਕਸਦ ਕੀ ਆ ਮੈਂ ਸਾਰੇ ਆਪਣੇ ਨੌਜਵਾਨ ਵੀਰਾਂ ਨੂੰ ਬੇਨਤੀ ਕਰਦਾ ਕਿ ਜੇ ਤੁਸੀਂ ਸਮਾਂ ਬਹੁਤ ਘੱਟ ਹੈ ਗੱਲਬਾਤ ਦੀ ਕਰਾਂਗੇ ਜਦੋਂ ਦਿੱਲੀ ਦੀ ਬਰੋਂਹਾ ਧਰਨਾ ਲੱਗਦਾ ਹੈ ਤਾਂ ਇੱਕ ਮੀਟਿੰਗ ਹੁੰਦੀ ਹੈ ਚੰਡੀਗੜ੍ਹ 34